私の気分。<music>

ਪਾਂ ਜਿਹੜੀ ਜਿਹੜੀ ਕਾਨਫਰੰਸ ਰੱਖੀ ਆ ਪ੍ਰੈਸ ਕਾਨਫਰੰਸ ਕੀ ਮਾਰ ਹੈਗਾ ਮਸਤਾ ਅੱਜ ਇੱਥੇ ਬੜੀਆਂ ਹੀ ਪਿਆਰੀਆਂ ਸੰਗਤਾਂ ਰੱਬ ਵਰਗੀਆਂ ਰੂਹਾਂ ਜਿਹੜੀਆਂ ਇਕੱਠੀਆਂ ਹੋਈਆਂ ਆ ਔਰ ਇਹਨਾਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਔਰ ਡੇਰਾ ਬਸੀ ਵੱਲੋਂ ਸਾਰਿਆਂ ਨੂੰ ਜੈ ਮਸਤਾ ਦੀ ਜੈ ਮਸਤਾ ਦੀ ਜਲਕਾਰਾ ਬਾਪੂ ਲਾਲ ਬਾਦਸ਼ਾਹ ਜੀ ਦਾ ਬਹੁਤ ਸਾਰੇ ਦਰਬਾਰ ਦੀ ਜੈ ਅੱਜ ਦਾ ਜਿਹੜਾ ਪਤਾਇਆ ਇਹ ਜੋ ਕੋਈ ਪਿਛਲੇ ਦਿਨਾਂ ਦੇ ਵਿੱਚ ਕੁਝ ਬਵਾਰਜਾ ਪੈਦਾ ਚਾਲੂ ਹੋਇਆ ਸੀ ਦਰਬਾਰ ਦੇ ਉੱਤੇ ਉਹ ਬਵਾਰ ਨੂੰ ਖਤਮ ਕਰਨ ਵਾਸਤੇ ਅੱਜ ਸਾਰੇ ਹੀ ਵੀਰ ਮਹੱਲਾ ਰਿਸ਼ੀ ਨਗਰ ਦੇ ਐਂਡ ਬਾਪੂ ਲਾਲ ਬਾਛਾ ਦੀ ਸੰਗਤਾਂ ਸਾਰੀਆਂ ਇਕੱਠੀਆਂ ਹੋਈਆਂ ਆ ਔਰ ਜਿਸ ਤਰ੍ਹਾਂ ਪਹਿਲੋ ਇਹ ਦਰਬਾਰ ਚੱਲਦਾ ਸੀ ਉਸੇ ਹੀ ਤਰ੍ਹਾਂ ਉਸੇ ਹੀ ਤਰ੍ਹਾਂ ਅਲਬਸ ਬਾਪੂ ਲਾਲ ਬਾਛਾ ਦੇ ਦਰਬਾਰ 'ਚ ਉਸੀ ਤਰ੍ਹਾਂ ਹੀ ਖੁਸ਼ੀਆਂ ਭਰਿਆ ਇਹ ਦਿਨ ਦਿਖਾ ਲੂਗੇ। ਔਰ ਕੋ ਸਮੇਂ ਜੋ ਪਹਿਲਾਂ ਅੱਜ ਪਿਛਲੇ ਸੰਡੇ ਨੂੰ ਅਸੀਂ ਅਸੀਂ ਸਾਰਾ ਹੀ ਸਾਰੇ ਹੀ ਜਿੰਨੇ ਵੀ ਬੈਠ ਗਏ ਆ ਬੈਠੇ ਆ ਤੇ ਸੰਗਤ ساری ਸੰਗਤ ਸਾਈ ਹਸ ਦਰवेश ਜੀ ਕੋ ਗਏ ਸੀ। ਹਸ ਦਰवेश ਜੀ ਕੋ ਜਾ ਕੇ ਉੱਥੇ ਜਾ ਕੇ ਉਹਨਾਂ ਦਾ ਜੋ ਵੀ ਹੈਗਾ ਵੀ ਉਹਨਾਂ ਨੂੰ ਮਿਲਤਲਾ ਪਾ ਕੇ ਨੇ ਮੰਟਲ ਆ ਕੇ ਜੋ ਸਾਡੇ ਕੋ ਪਿਛਲੇ ਦਿਨਾਂ ਦੇ ਵਿੱਚ ਕੁਛ ਕੁਛ ਅਨੁਪਛਤਾ ਬੋਲਿਆ ਗਿਆ ਉਹਦੇ ਵਿੱਚ ਸਾਈ ਹੰਸਰਾਜੀ ਨੂੰ ਅਸੀਂ ਵਿਸ਼ਵਾਸਨ ਦਿੱਤਾ ਵੀ ਸਾਈ ਜੀ ਇੱਕ ਦੁਆਰਾ ਸਮਾ ਨਹੀਂ ਹੁੰਦਾ ਅਲਮਸਤ ਬੱਪੂ لال ਬਾਦਸ਼ਾਹ ਦਾ ਦਰਬਾਰ ਛੱਡ ਤੋਂ ਬਿਨਾ ਬੜਾ ਹੀ ਸੁਨਣਾ ਜਾਂ ਲੱਗਦਾ ਆ ਉਹ ਦਰਬਾਰ ਉਦੋਂ ਸਜਦੇ ਹੁੰਦੇ ਆ ਕਿ ਜਦੋਂ ਵਿੱਚ ਕੋਈ ਨਾ ਕੋਈ ਇੱਥੇ ਦੇਖਭਾਲ ਕਰਨ ਵਾਲਾ ਬੈਠੇ ਅੱਜ ਅਸੀਂ ਦੇਖਿਆ ਇੱਕ ਸਾਲ ਤੋਂ ਬਾਪੂ ਲਾਲ ਬਾਛਾ ਦਾ ਦਰਬਾਰ ਜਿਹੜਾ ਸੀ ਨਖਸਮਾ ਜਿਹਾ ਲੱਗਦਾ ਸੀ ਜਿੱਦਾਂ ਕੋਈ ਬਾਪੂ ਲਾਲ ਬਾਛਾ ਦੇ ਦਰਬਾਰ ਨੂੰ ਸੰਭਲ ਵਾਲਾ ਕੋਈ ਨਹੀਂ ਹੁੰਦਾ ਔਰ ਅਸੀਂ ਸਾਈਂ ਜੀ ਦਾ ਬੜਾ ਹੀ ਸ਼ੁਕਰੀਆ ਅਦਾ ਕਰਦੇ ਆ ਔਰ ਸਾਈਂ ਜੀ ਨੇ ਵੀ ਜਿਆਦਾ ਸਾਡੇ ਨਾਲ ਬੁਵਾਰ-ਬੁਵਾਰ ਨਹੀਂ ਕੀਤਾ ਕੋਈ ਵੀ ਔਰ ਸਾਨੂੰ ਅਸ਼ੀਰਵਾਦ ਦਿੱਤਾ ਆਪਣਾ ਔਰ ਉਹਨੂੰ ਸਾਨੂੰ ਵਿਸ਼ਵਾਸਨ ਦਿੱਤਾ ਵੀ ਦਰਬਾਰ ਸਾਡਾ ਆ ਅਸੀਂ ਦਰਬਾਰ ਦੇ ਆ ਤੁਸੀਂ ਸਾਡੇ ਬੱਚੇ ਆ ਅਸੀਂ ਮੈਂ ਵੀਰਵਾਰ ਨੂੰ ਕੱਲ ਨੂੰ ਜਾਣੇ ਕੀ ਵੀਰਵਾਰ ਨੂੰ ਬਾਪੂ ਲਾਲ ਬਾਦਸ਼ਾਹ ਦੇ ਦਰਬਾਰ ਦੇ ਵਿੱਚ ਆ ਪਾਉਂਗਾ ਔਰ ਅਸੀਂ ਬਾਪੂ ਆ ਸਾਈਂ ਹੰਸਦੇ ਹੰਸ ਜੀ ਨੂੰ ਜੈ ਮਸਤਾ ਦੀ ਅਲ ਮਸਤਾ ਦਾ ਜੀ ਬਾਪੂ ਲਾਲ ਬਾਦਸ਼ਾਹ ਜੀ ਦੇ ਜੈ ਕਰਕੇ ਉਹਨਾਂ ਨੂੰ ਵਾਪਸ ਮੁੜਿਆ ਕਰਾ ਬਾਪੂ ਲਾਲ ਬਾਦਸ਼ਾਹ ਜੀ ਦਾ ਅੱਜ ਜਿਹੜੇ ਵੀਰ ਇੱਥੇ ਆਏ ਆ ਬਾਪੂ ਲਾਲ ਬਾਦਸ਼ਾਹ ਦੀ ਸੇਵਾਦਾਰ ਆ ਉਹ ਜਿਹੜੇ ਨਹੀਂ ਵੀ ਆਏ ਉਹ ਸੰਗਤਾਂ ਨਹੀਂ ਆ ਸਕੀਆਂ ਕਿਉਂਕਿ ਤੁਹਾਨੂੰ ਪਤਾ ਵੀ ਕਾਰੋਬਾਰ ਇੰਨੇ ਹੁੰਦੇ ਆ ਵੀ ਇੱਥੇ ਨਹੀਂ ਆ ਸਕੀਆਂ ਉਹ ਸੰਤਾਂ ਉਹ ਵੀ ਇਸ ਪਰਿਵਾਰ ਦੇ ਸਾਰੇ ਨਾਲ ਹੀ ਆ ਕੋਈ ਵੀ ਸਾਡੇ ਚ ਕੋਈ ਸ਼ਿਕਵਾ ਗਿਲਾ ਕਿਸੇ ਦਾ ਨਹੀਂ ਕੋਈ ਵੀ ਕਿਸੇ ਦਾ ਗੱਲਬਾਤ ਨਹੀਂ ਹੈਨਾ ਇਸੇ ਤਰ੍ਹਾਂ ਇਸੇ ਤਰ੍ਹਾਂ ਜੋ ਵੀ ਪਿਛਲੇ ਦਿਨਾਂ ਚ ਹੋਇਆ ਉਹਦੇ ਵਿੱਚੋਂ ਅਸੀਂ ਸਾਰਿਆਂ ਕੋ ਬਾਪੂ ਲਾਲਬਾਜ ਸਿੰਘ ਜੀ ਕੋ ਮਾਫੀ ਮੰਗਦੇ ਆ ਵੀ ਬਾਪੂ ਜੀ ਸਾਡੇ ਸਾਡੇ ਤੇ ਉਹ ਸਾਰੇ ਨਗਰ ਦੇ ਉਹ ਸਾਰੇ ਹਾਜ਼ਰ ਹੋਤੇ ਹੀ ਅੱਗੇ ਮੰਗੋ ਅਸ਼ੀਰਵਾਦ ਰੱਖ ਇਹਨਾਂ ਦੀ ਨਗਰਜੀ ਦੇ ਉਤੇ ਸਾਰਾ ਕੁਝ ਇਸੇ ਤਰ੍ਹਾਂ ਹੀ ਦਰਬਾਰ ਤੁਹਾਡਾ ਪਰਮਾਤਮਾ ਕਦੇ ਬਲੰਦੀਆਂ ਵਿੱਚ ਜਾਵੇ ਔਰ ਜੈ ਮਸਤਾ ਦੀ ਜੀ ਕਰਾ ਜੀ ਕੀ ਨਾਮ ਦੀ ਡਮੀ ਗੱਲ ਜੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਆਲਮੋਸਟ ਬਾਪੂ ਲਾਲ ਬਾਦਸ਼ਾਹ ਦਰਬਾਰ ਦੇ ਵਿੱਚ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜੀ ਜੋ ਕਹਿਣਾ ਚਾਹੁੰਦੇ ਜੋ ਪਿਛਲੇ ਦਿਨੀ ਬਵਾਦ ਚੱਲਿਆ ਆ ਜੀ ਉਬਵਾਤ ਨੂੰ ਅਸੀਂ ਖਤਮ ਕਰਕੇ ਅਸੀਂ ਸਾਰੇ ਦੋਨਾਂ ਮੀਟਿੰਗਾਂ ਨੇ ਰਲ ਕੇ ਸਾਈ ਹੁਣਾ ਜੀ ਦੇ ਕੋਲ ਜਾ ਕੇ ਸੌਰੀ ਫੀਲ ਕੀਤੀ ਹੈ ਜੀ ਸੌਰੀ ਫੀਲ ਕਰਕੇ ਸਾਈ ਹੁਣਾ ਨੂੰ ਕਿਹਾ ਵੀ ਜੋ ਦਰਬਾਰ ਆ ਪਹਿਲੇ ਵੀ ਤਰ੍ਹਾਂ ਚਲਾ ਚੱਲਦਾ ਸੀ ਉਹ ਉਸੇ ਤਰ੍ਹਾਂ ਤੁਸੀਂ ਚਲਾਓ ਜੀ ਕਹਾਰਾ ਬਾਪੂ ਲਾਲ ਬਾਸ਼ਾ ਜੀ ਦਾ ਇਹ ਨਾਲ ਸਾਰੇ ਸਹਿਮਤ ਹੈ ਜੀ ਕੀ ਨਾਮ ਜੀ ਰਾਹੁਲ ਸੋਤਾਈ ਕੀ ਕਹਿਣਾ ਚਾਹੋਗੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਜੋ ਸਾਡੇ ਡਿਮਿ ਪ੍ਰਧਾਨ ਜੀ ਨੇ ਕਿਹਾ ਜੀ ਉਹਨਾਂ ਅਸੀਂ ਸਹਿਮਤ ਆ ਸਾਰੇ ਅਸੀਂ ਰਲ ਕੇ ਚਲਾਵਾਂਗੇ ਜੋ ਵੀ ਡੇਰੇ ਦਾ ਮਸਲਾ ਵਾਸੀ ਸਾਰੇ ਆਪ ਹੀ ਆਪਣੇ ਹੈਂਡਲ ਕਰਾਂਗੇ ਸਾਈ ਹੰਸ ਰਾਜ ਜੀ ਹੰਸ ਕਾਲ ਨੂੰ ਆ ਰਹੇ ਆ ਉਹਨਾਂ ਦਾ ਅਸੀਂ ਨਿੱਗੇ ਚ ਲੋ ਸਵਾਗਤ ਕਰਾਂਗੇ ਜਕਾਰਾ ਬਾਪੂ ਲਾਲ ਬਾਸ਼ਾ ਜੀ ਦਾ ਗੋਲ ਸੱਚੀ ਬਾਪੂ ਲਾਲ ਬਾਸ਼ਾ ਨੇ ਕੁਦਰਤ ਵੇਕੇ ਰੱਖੀ ਗਈ ਹੈ ਕੀ ਕਹਿਣਾ ਚਾਹਾਂਗੇ ਸਾਰੇ ਤੋਂ ਪਹਿਲੇ ਮੈਂ ਅਲਮਸਤ ਬਾਪੂ ਲਾਲ ਬਾਸ਼ਾ ਦਰਬਾਰ ਦੇ ਜਿੰਨੀ ਸਮੂਹ ਸੰਗਤ ਔਰ ਮੈਂ ਉਹਨਾਂ ਦਾ ਇਤਿਹਾਸ ਦਾ ਖਾਸ ਕਰਕੇ ਪ੍ਰੈਸ ਦਾ ਧੰਨਵਾਦ ਕਰਦਾ ਪਿਛਲੇ ਦਿਨੀ ਜੋ ਇੱਥੇ ਵਿਵਾਦ ਪੈਦਾ ਹੋਇਆ ਸੀ ਉਹਦੇ ਵਿੱਚ ਅਸੀਂ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਬੈਠ ਕੇ ਜਿਹੜਾ ਆ ਉਹ ਜੋ ਵੀ ਪਿਛੇ ਹੋਇਆ ਆ ਉਹਨੂੰ ਅਸੀਂ ਫਿਨਿਸ਼ ਕਰਦੇ ਖਤਮ ਕਰਦੇ ਆ ਔਰ ਅਸੀਂ ਜਿਹੜੀ ਪਿਛਲੇ ਦਿਨੀ ਅਸੀਂ ਮੀਟਿੰਗ ਕੀਤੀ ਆ ਤੁਹਾਡੇ ਨਾਲ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ ਉਹਦੇ ਲਈ ਅਸੀਂ ਸਾਰੀ ਸਮੂਹ ਕਮੇਟੀ ਨੇ ਸਮੂਹ ਮੈਂਬਰ ਸਹਿਵਾ ਨੇ ਮਨ ਬਣਾਇਆ ਵੀ ਅਸੀਂ ਸਾਰੇ ਜਿਹੜੇ ਹੈਗੇ ਆ ਉਹ ਅਨਸਰ ਜੀ ਨੂੰ ਜਾ ਕੇ ਮਿਲੀਏ ਤੇ ਉਹਨਾਂ ਨੂੰ ਜਾ ਕੇ ਰਿਕੁਐਸਟ ਕਰੀਏ ਵੀ ਤੁਸੀਂ ਦਰਬਾਰ ਤੁਹਾਡਾ ਤੁਸੀਂ ਆ ਕੇ ਸੰਭੋ ਫਿਰ ਅਸੀਂ ਉਹਦੇ ਨਾਲ ਗੱਲਬਾਤ ਕੀਤੀ ਔਰ ਕੁਝ ਸਾਡੀਆਂ ਗਲਤੀਆਂ ਸੀ ਅਸੀਂ ਅਪੋਲਾਈਜ਼ ਕੀਤੀਆਂ ਆਈਆਂ ਔਰ ਉਹਨਾਂ ਨੂੰ ਅਪੀਲ ਕੀਤੀ ਬੇਨਤੀ ਕੀਤੀ ਆ ਵੀ ਤੁਸੀਂ ਆ ਕੇ ਦਰਬਾਰ ਨੂੰ ਸੰਭੋ ਤੇ ਫਿਰ ਉਹਨਾਂ ਨੇ ਸਾਡੇ ਨਾਲ ਪ੍ਰੋਮਿਸ ਕੀਤਾ ਵੀ ਅਸੀਂ ਜਿਹੜਾ ਹੈਗਾ ਮੈਂ ਵੀਰਵਾਰ ਨੂੰ ਇੱਥੇ ਆਵਾਂਗਾ ਤੇ ਅਸੀਂ ਸਾਰੇ ਉਹਨਾਂ ਦੇ ਵੈਲਕਮ ਕਰਾਂਗੇ ਨਿੱਘਾ ਸਵਾਗਤ ਕਰਾਂਗੇ ਔਰ 26 27 ਜਿਹੜੀ ਵਰਸੀ ਆ ਮਾਰਚ ਦੀ ਉਹ ਅਸੀਂ ਜਿਹੜੀ ਆ ਹੰਸ ਉਹਨਾਂ ਦੀ ਰਹਿਣਵਾਈ ਤੱਲੇ ਹੋਏਗੀ ਔਰ ਸਾਰੇ ਅਸੀਂ ਹੋਮ ਹੋਮ ਆ ਕੇ ਉਸ 26 ਜਿਹੜੀ 27 ਦੀ ਵਰਸੀ ਆ ਉਹਦੇ ਸਾਰੇ ਸਹਿਯੋਗ ਦੇਵਾਂਗੇ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਜਿਹੜੇ ਕਵਾਲ ਨਕਾਲ ਤੇ ਗਾਇਕ ਸਾਰੇ ਉੱਤੇ ਉਹ ਹੰਸ ਜੀ ਆਪ ਉਹਦਾ ਇੰਤਜ਼ਾਮ ਕਰਨਗੇ ਸਰ ਕੀ ਆਉਣ ਵਾਲਾ ਨੇਚਰਲੀ ਜਦੋਂ ਸੰਗਤ ਨੂੰ ਅਸੀਂ ਸਹੂਲਤਾਂ ਦੇਵਾਂਗੇ ਸੰਗਤ ਦੇ ਆਉਣ ਜਾਣ ਦਾ ਸਾਰਾ ਇੱਥੇ ਰਹਿਣ ਸਨ ਦਾ ਪ੍ਰਬੰਧ ਕਰਾਂਗੇ ਲੰਗਰ ਵਿਵਸਥਾ ਕਰਾਂਗੇ ਔਰ ਜਿਹੜੇ ਸੰਗਤ ਨੂੰ ਵੀ ਮੈਂ اپیل ਕਰਦਾ ਆਂ ਕਿ ਸੰਗਤ ਵੀ ਅਗਲਾ ਹਾਂਸ ਜੀ ਆਉਣਗੇ ਉਹਨਾਂ ਦੇ ਉਹਨਾਂ ਦੇ ਆਉਣ ਤੇ ਤੁਸੀਂ ਸਾਰੇ ਇੱਥੇ ਆਓ ਤੇ ਆ ਕੇ ਅਸੀਂ ਸਾਰੇ ਜਿਹੜੇ ਹੈਗੇ ਆ ਉਹ ਹਾਂਸ ਜੀ ਦਾ ਸਵਾਗਤ ਕਰੀਏ ਔਰ ਉਸੇ ਤਰ੍ਹਾਂ ਹੀ ਸਾਰਾ ਇੰਤਜ਼ਾਮ ਹੋਊਗਾ ਔਰ ਸੰਗਤ ਨੂੰ ਕੋਈ ਕਿਸੇ ਕਿਸਮ ਦੀ ਦਿੱਕਤ ਨਹੀਂ ਆਊਗੀ ਕੋਈ ਵੀ ਘਰ ਮਗ ਹੋਵੇ ਚਾਹੇ ਉਹ ਦਰਬਾਰ ਹੋਵੇ ਚਾਹੇ ਕੁਝ ਵੀ ਹੋਵੇ ਫਰਕ ਤਾਂ ਪੈਂਦਾ ਹੀ ਆ ਕਿਉਂਕਿ ਲੋਕਾਂ ਦੇ ਮਨ ਵਿੱਚ ਸ਼ੌਅ ਡਰ ਤਾਂ ਹੁੰਦਾ ਹੀ ਆ ਪਰ ਉਹ ਮੈਂ ਸੰਗਤ ਨੂੰ ਇਹ ਅਪੀਲ ਕਰੂੰਗਾ ਵੀ ਤੁਸੀਂ ਆਪਣਾ ਡਰ ਸ਼ੋਅ ਜਿਹੜਾ ਉਹ ਕੱਢ ਦਿਓ ਇੱਥੇ ਜਿੱਦਾਂ ਅੱਗੇ ਦਰਬਾਰ ਚੱਲਦਾ ਸੀ ਉਦਾਂ ਹੀ ਦਰਬਾਰ ਚੱਲੂਗਾ ਤੇ ਕੋਈ ਕਿਸੇ ਕਿਸਮ ਦਾ ਇੱਥੇ ਕੋਈ ਕੰਟਰੋਵਰਸੀ ਨਹੀਂ ਹੈ